ਜਿੰਨੀ ਵਾਰ ਵੀ ਅਸੀਂ ਆਉਂਦੇ ਹਾਂ, ਕਈ ਵਾਰ ਤਾਂ ਇਹ ਕਹਿੰਦੇ ਵੀ ਐਨ ਓ ਸੀ ਲੈ ਕੇ ਆਓ, ਜਦੋਂ ਕਿ ਐਨ ਓ ਸੀ ਤਾਂ ਖਤਮ ਕਰਤੀ।
ਜੋ ਪਾਲਿਸੀ ਦੇ ਹਿਸਾਬ ਨਾਲ ਜਿਹੜੀਆਂ ਰਜਿਸਟਰੀਆਂ ਹੋਣਗੀਆਂ 1 ਦਸੰਬਰ ਤੋਂ ਤੇ ਆਪਣਾ ਫਰਵਰੀ ਦੇ ਐਂਡਿੰਗ ਤੱਕ, ਉਹਨਾਂ ਕਲੋਨੀਆਂ 'ਚ ਹੀ ਕੇਬਲ ਕਨੈਕਸ਼ਨ ਦੇਣ ਲਈ ਕਿਹਾ ਗਿਆ।
ਜਿਹੜਾ ਬਿਜਲੀ ਬੋਰਡ ਨੇ ਲੈਟਰ ਜਾਰੀ ਕਰਿਆ, ਅਸੀਂ ਇੱਥੇ ਖਰੜ ਖਾਨਪੁਰ ਐਕਸੀਅਨ ਸਾਹਿਬ ਕੋਲ, ਐਸਡੀਓ ਸਾਹਿਬ ਕੋਲ ਆਏ ਸੀ ਉਹ ਲੈਟਰ ਲੈ ਕੇ। ਉਹ ਲੈਟਰ ਦੇ ਵਿੱਚ ਉਹ ਕਹਿੰਦੇ ਵੀ ਹਜੇ ਸਾਨੂੰ ਇਹ ਸਮਝ ਨਹੀਂ ਲੱਗਿਆ, ਇਹਦੇ ਵਿੱਚ ਕਾਫੀ ਸਾਰੀਆਂ ਕਮੀਆਂ ਹੈ।
ਬਾਕੀ ਇਸ ਦੇ ਨਾਲ ਸੰਬੰਧਿਤ ਅਸੀਂ ਕਾਰਜ ਸਾਧਕ ਅਫਸਰ ਨੂੰ ਵੀ ਲਿਖਤਾ ਹੈਗਾ, ਉੱਧਰ ਵੀ ਅਸੀਂ ਰਜਿਸਟ੍ਰੇਸ਼ਨ ਦਫ਼ਤਰ ਨੂੰ ਵੀ ਲਿਖਤਾ, ਇਸ ਸੰਬੰਧੀ ਸਾਨੂੰ ਕਲੀਅਰ ਕੀਤਾ ਜਾਵੇ ਵੀ ਕਿੰਨੇ ਕੁ ਹੈਗਾ।
ਤੇ ਮੇਰੇ ਹਿਸਾਬ ਨਾਲ ਤਾਂ ਫਿਰ ਸਾਡੇ ਕੋਲ ਤਾਂ ਇੱਕੋ ਹੱਲ ਹੈ ਵੀ ਅਸੀਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ 'ਤੇ ਬੈਠ ਜਾਈਏ।
ਸਰ, ਅੱਜ ਜੋ ਹੈ ਬਿਜਲੀ ਬੋਰਡ ਦੇ ਵਿੱਚ ਅਨਅਪਰੂਵਡ ਕਲੋਨੀਆਂ ਦੇ ਵਿੱਚ ਜੋ ਵਸਨੀਕ ਰਹਿ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜਿਹੜੇ ਹੈ ਇੱਕ ਲੈਟਰ ਜਾਰੀ ਕਰ ਦਿੱਤਾ ਹੈ ਕਿ ਅਨਥਰਾਈਜ਼ ਜਿਹੜੀ ਕਲੋਨੀਆਂ, ਉਹਨਾਂ ਨੂੰ ਐਨ ਓ ਸੀ ਖਤਮ ਕਰਕੇ ਮੀਟਰ ਜਿਹੜੇ ਆ ਲਗਾਉਣੇ ਸ਼ੁਰੂ ਕੀਤੇ ਜਾਣ, ਪਰ ਕਹਿੰਦੇ ਨੇ ਕਿ ਬਿਜਲੀ ਬੋਰਡ ਮੀਟਰ ਇਸ਼ੂ ਨਹੀਂ ਕਰ ਰਿਹਾ। ਕੀ ਮਸਲਾ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਜਿਹੜਾ PSPCL ਦਾ ਜਿਹੜਾ ਸਰਕੂਲਰ ਇਸ਼ੂ ਹੋਇਆ ਕਨੈਕਸ਼ਨ ਦੇਣ ਸੰਬੰਧੀ, ਉਸ ਦੇ ਵਿੱਚ ਜੋ ਪਾਲਿਸੀ ਦੇ ਹਿਸਾਬ ਨਾਲ ਜਿਹੜੀਆਂ ਰਜਿਸਟਰੀਆਂ ਹੋਣਗੀਆਂ 1 ਦਸੰਬਰ ਤੋਂ ਤੇ ਆਪਣਾ ਫਰਵਰੀ ਦੇ ਐਂਡਿੰਗ ਤੱਕ, ਉਹਨਾਂ ਕਲੋਨੀਆਂ 'ਚ ਹੀ ਕੇਬਲ ਕਨੈਕਸ਼ਨ ਦੇਣ ਲਈ ਕਿਹਾ ਗਿਆ। ਬਾਕੀ ਇਸ ਸੰਬੰਧੀ ਅਸੀਂ ਜਿਹੜੇ ਸਾਡੇ ਕੋਲ ਖਪਤਕਾਰ ਆ ਰਹੇ ਹੈ, ਉਹਨਾਂ ਦੀ ਰਜਿਸਟਰੀ ਦੀ ਕਾਪੀਆਂ ਲੈ ਕੇ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਿਆ ਵੀ ਬਾਕੀ ਜਿਹੜੀਆਂ ਕਲੋਨੀਆਂ ਜੋ ਇਸ ਰਜਿਸਟਰੀ ਇਹ ਡੇਟ ਤੋਂ ਪਹਿਲਾਂ ਦੀਆਂ ਹੋਈਆਂ ਹੋਈਆਂ ਰਜਿਸਟਰ, ਉਹਨਾਂ ਬਾਰੇ ਜਿਹੜੀਆਂ ਸੇਧਾਂ ਹੈਗੀਆਂ ਇਸ ਦਫ਼ਤਰ ਨੂੰ ਦਿੱਤੀਆਂ ਜਾਣ। ਬਾਕੀ ਇਸ ਦੇ ਨਾਲ ਸੰਬੰਧਿਤ ਅਸੀਂ ਕਾਰਜ ਸਾਧਕ ਅਫਸਰ ਨੂੰ ਵੀ ਲਿਖਤਾ ਹੈਗਾ, ਉੱਧਰ ਵੀ ਅਸੀਂ ਰਜਿਸਟ੍ਰੇਸ਼ਨ ਦਫ਼ਤਰ ਨੂੰ ਵੀ ਲਿਖਤਾ, ਇਸ ਸੰਬੰਧੀ ਸਾਨੂੰ ਕਲੀਅਰ ਕੀਤਾ ਜਾਵੇ ਵੀ ਕਿੰਨੇ ਕੁ ਹੈਗਾ। ਬਾਕੀ ਪੰਜਾਬ ਸਰਕਾਰ ਨੇ ਜਿਹੜੀਆਂ ਇਹ ਛੋਟ ਦਿੱਤੀ, ਅਸੀਂ ਉਸ ਹਿਸਾਬ ਦੇ ਨਾਲ ਜੋ ਸਾਡੇ ਕੋਲ ਸਰਕੂਲਰ ਹੋ ਕੇ ਆਇਆ, ਉਸ ਦੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ।
ਤੇ ਇਹ ਜਿਹੜਾ ਮਸਲਾ ਹੈ, ਕਦੋਂ ਤੱਕ ਇਹਨਾਂ ਦਾ ਹੱਲ ਹੋ ਜਾਊਗਾ ਜੀ? ਇਹ ਕਿੰਨੀ ਕੁ ਸੰਭਾਵਨਾ ਹੈ ਜੀ?
ਇਹਦੇ ਜਿਹੜੇ ਪੂਰੀ ਸੰਭਾਵਨਾ ਹੈਗੀ ਆ ਹੱਲ ਹੋਣ ਦੀ, ਕਿਉਂਕਿ ਸਾਡੀ ਜਿਹੜੀ ਸਰਕਾਰ, ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ, PSPCL ਜਿਹੜੀ ਮੈਨੇਜਮੈਂਟ ਹੈਗੀ ਆ, ਟਾਈਮ ਟੂ ਟਾਈਮ ਜਿਵੇਂ ਜਿਵੇਂ ਖਪਤਕਾਰਾਂ ਨੂੰ ਕੋਈ ਵੀ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਸਮੇਂ-ਸਮੇਂ ਸਿਰ ਉਹਨੂੰ ਨਜਿੱਠ ਰਹੀ ਹੈ ਤੇ ਬਹੁਤ ਜਲਦੀ ਹੀ ਫੈਸਲਾ ਮੈਨੂੰ ਆ ਜਾਣ ਦੀ ਉਮੀਦ ਹੈ ਤੇ ਜਲਦੀ ਹੋ ਵੀ ਜਾਣਾ।
ਅਮਰਿੰਦਰ ਸਿੰਘ ਜੀ, ਅੱਜ ਜਿਹੜਾ ਆਹ ਰੋਸ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਬਿਜਲੀ ਬੋਰਡ ਦੇ ਵਿੱਚ ਆ ਕੇ, ਇਹ ਕੀ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮਸਲਾ ਤਾਂ ਇਹ ਹੈ ਜੀ, ਜਿਹੜੀਆਂ ਵੀ ਅਨਅਪਰੂਵਡ ਕਲੋਨੀਆਂ ਹੈ, ਉਹਨਾਂ ਨੂੰ ਰਾਹਤ ਦੇਣ ਵਾਸਤੇ ਭਗਵੰਤ ਮਾਨ ਸਰਕਾਰ ਨੇ ਇੱਕ ਐਨ ਓ ਸੀ ਖਤਮ ਕਰਨ ਵਾਸਤੇ ਲੈਟਰ ਜਾਰੀ ਕਰਿਆ ਵਾ ਜੀ। ਠੀਕ ਹੈ ਜੀ। ਉਹ ਲੈਟਰ ਦੇ ਵਿੱਚ ਸਰਕਾਰ ਨੇ ਲਿਖਤਾ, ਜਿਹਨੇ 31 ਜੁਲਾਈ 2024 ਤੋਂ ਲੈ ਕੇ ਫਰਵਰੀ 2025 ਤੱਕ 90 ਦਿਨ ਦਾ ਸਮੇਂ ਦਿੱਤਾ, ਉਹਦੇ ਵਿੱਚ ਆਪਣੀਆਂ ਰਜਿਸਟਰੀਆਂ ਕਰਾਉਣ ਅਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਸਹੂਲਤਾਂ ਉਹ ਲੈਣ।
ਤਾਂ ਇਸੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਬਿਜਲੀ ਬੋਰਡ ਨੇ ਲੈਟਰ ਜਾਰੀ ਕਰਿਆ, ਅਸੀਂ ਇੱਥੇ ਖਰੜ ਖਾਨਪੁਰ ਐਕਸੀਅਨ ਸਾਹਿਬ ਕੋਲ, ਐਸਡੀਓ ਸਾਹਿਬ ਕੋਲ ਆਏ ਸੀ ਉਹ ਲੈਟਰ ਲੈ ਕੇ। ਉਹ ਲੈਟਰ ਦੇ ਵਿੱਚ ਉਹ ਕਹਿੰਦੇ ਵੀ ਹਜੇ ਸਾਨੂੰ ਇਹ ਸਮਝ ਨਹੀਂ ਲੱਗਿਆ, ਇਹਦੇ ਵਿੱਚ ਕਾਫੀ ਸਾਰੀਆਂ ਕਮੀਆਂ ਹੈ ਜਿਹੜੀਆਂ ਕਿ ਵਿਭਾਗ ਦੂਰ ਕਰੇਗਾ, ਤਾਂ ਉਸ ਤੋਂ ਬਾਅਦ ਅਸੀਂ ਆਪਣੀ ਕਾਰਵਾਈ ਸ਼ੁਰੂ ਕਰੂਗੇ।
ਜਦੋਂ ਸਰਕਾਰ ਨੇ ਐਨਓਸੀ ਖਤਮ ਹੀ ਕਰਤੀ ਤਾਂ ਮੀਟਰ ਲਾਣੇ ਮਾ ਕੀ ਹਰਜ ਹੈ ਜੀ?
ਤਾਂ ਜਿੰਨੀ ਵਾਰ ਵੀ ਅਸੀਂ ਆਉਂਦੇ ਹਾਂ, ਕਈ ਵਾਰ ਤਾਂ ਇਹ ਕਹਿੰਦੇ ਵੀ ਐਨਓਸੀ ਲੈ ਕੇ ਆਓ, ਜਦੋਂ ਕਿ ਐਨਓਸੀ ਤਾਂ ਖਤਮ ਕਰਤੀ। ਬਟ ਇਹ ਕਹਿੰਦੇ ਆ ਵੀ ਜਿਹੜੀ 31 ਜੁਲਾਈ ਤੋਂ ਪਹਿਲਾਂ ਰਜਿਸਟਰੀਆਂ ਹੋਈਆਂ ਵੀਆਂ, ਅਸੀਂ ਉਹਨਾਂ ਦੇ ਬਾਰੇ ਲੈਟਰ ਦੇ ਵਿੱਚ ਕੁਝ ਨਹੀਂ ਲਿਖਿਆ ਵਾ। ਜਿਹੜੀਆਂ ਨਵੀਂ ਰਜਿਸਟਰੀ ਕੋਈ ਕਰਾ ਕੇ ਲੈ ਕੇ ਆਊਗਾ, ਅਸੀਂ ਉਹਨਾਂ ਦੇ ਮੀਟਰ ਲਾਉਂਗੇ।
ਅੱਜ ਉਰੇ ਜਿਹੜੇ ਹੈ ਕਿੰਨੇ ਕੁ ਕਲੋਨੀਆਂ ਦੇ ਅਨਅਪਰੂਵਡ ਦੇ ਜਿਹੜੇ ਵਸਨੀਕ ਆਏ ਹੋਏ ਨੇ?
ਇੱਥੇ ਘੱਟੋ ਘੱਟ 8-10 ਕਲੋਨੀਆਂ ਦੇ ਵਸਨੀਕ ਆਏ ਵੇ, ਜਿੱਦਾਂ ਦਾਊ ਮਾਜਰਾ ਏਰੀਆ ਹੋ ਗਿਆ, ਘੜੂਏ ਦਾ ਏਰੀਆ ਹੋ ਗਿਆ, ਮਾਮੂਪੁਰ ਦਾ ਏਰੀਆ ਹੋ ਗਿਆ, ਭੁੱਖੜੀ ਦਾ ਏਰੀਆ ਹੋ ਗਿਆ, ਤੇ ਜਿੰਨੇ ਵੀ ਲੋਕਾਂ ਨੇ ਇਹਨਾਂ ਦੇ ਵਿੱਚ ਘਰ ਬਣਾਏ ਆ, ਇਹ ਸਾਰੇ ਤਕਰੀਬਨ ਲੋਕ ਇੱਥੇ 40 ਤੋਂ 50 ਬੰਦੇ ਆਏ ਵੇ।
ਤੇ ਅਗਰ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ ਜੀ?
ਮਸਲਾ ਹੱਲ ਜਿਸ ਤਰ੍ਹਾਂ ਐਕਸੀਅਨ ਸਾਹਿਬ ਦੇ ਕਹਿਣ ਮੁਤਾਬਿਕ ਅਸੀਂ ਬਿਜਲੀ ਬੋਰਡ ਨੂੰ ਕਹਿੰਦੇ ਅਸੀਂ ਲੈਟਰ ਲਿਖਤਾ ਵੀ ਜਿਨ੍ਹਾਂ ਦੀ ਪਹਿਲਾਂ ਦੀ ਰਜਿਸਟਰੀ ਹੋਈ ਵੀ ਹੈ, ਵੀ ਉਹਨਾਂ ਦੇ ਬਾਰੇ ਦੱਸਿਆ ਜਾਵੇ। ਤੇ ਮੇਰੇ ਹਿਸਾਬ ਨਾਲ ਤਾਂ ਫਿਰ ਸਾਡੇ ਕੋਲ ਤਾਂ ਇੱਕੋ ਹੱਲ ਹੈ ਵੀ ਅਸੀਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਜਾਵਾਂਗੇ।